ਤੁਸੀਂ ਦੇਖ ਰਹੇ ਹੋ Doaba news 24 ਗੁਰਮੁਖ ਸਿੰਘ ਦੇ ਨਾਲ। ਅੱਜ ਅਸੀਂ ਵੀਡੀਓ ਦਫ਼ਤਰ ਪਹੁੰਚੇ ਹਾਂ, ਜਿੱਥੇ ਕਿ ਅੱਜ ਪਹਿਲੀ ਤਰੀਕ ਹੋ ਗਈ। ਅੱਜ ਪਹਿਲੀ ਤਰੀਕ ਦੇ ਨਾਲ ਜਿਹੜੇ ਕਾਗਜ਼ ਭਰਨੇ ਆ ਪੰਚੀ ਸਰਪੰਚੀਆਂ ਦੇ, ਉਹ ਦੇਖੋ ਉਹਦਾ ਟਾਂਟਾ ਲੱਗਾ ਆ ਔਰ ਹਰ ਤਰ੍ਹਾਂ ਦਾ ਮੈਂਬਰ ਜਿਹੜਾ ਆ ਉਹ ਆਪਣੀਆਂ ਇਸ ਵੇਲੇ ਪੂਰੀ ਤਿਆਰੀ ਖਿੱਚ ਰਿਹਾ। 15 ਤਰੀਕ ਨੂੰ ਤਕਰੀਬਨ ਵੋਟਾਂ ਆ। ਉਹਦੇ ਦੇਖੋ ਹਰ ਇੱਕ ਬੰਦੇ ਦੇ ਹੱਥ 'ਚ ਕਾਗਜ਼ ਆ ਤੇ ਇਧਰ ਸ਼ਾਇਦ ਬੀਬੀਆਂ ਵੀ ਚੋਣ ਲੜਨਗੀਆਂ ਇੱਧਰ। ਸ਼੍ਰੀ ਰਾਮਪਾਲ ਰਾਣਾ, ਬਲਾਕ ਵਿਕਾਸ ਪੰਚਾਇਤ ਅਫਸਰ। ਦੇਖੋ ਸਾਹਮਣੇ ਤੁਹਾਨੂੰ ਦਿਖਾਉਣੇ ਆ, ਪਲੇਟ ਨੰਬਰ ਵੀ ਦਿਖਾਉਣੇ ਆ। ਆਹ ਪਲੇਟ ਸਾਹਿਬ, ਇੱਥੇ ਜਿਹੜੀਆਂ ਲਾਈਨਾਂ ਲੱਗੀਆਂ ਆ, ਦੇਖੋ ਕਿੰਨਾ ਰਸ਼ ਆ ਪੰਚੀਆਂ ਸਰਪੰਚੀਆਂ ਲਈ। ਬਾਕੀ ਜਿਹੜੀ ਆ ਗੱਲਬਾਤ ਕਰਾਂਗੇ ਕਿਸੇ ਮੈਂਬਰ ਦੇ ਨਾਲ, ਜਿਹੜੇ ਕਿ ਪੇਪਰ ਭਰ ਕੇ ਆਉਣਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੰਨੀ ਕੁ ਤੇਜ਼ੀ ਚੱਲ ਰਹੀ ਆ ਅੱਜ ਪੇਪਰ ਭਰਨ 'ਚ?
ਮੇਰੇ ਬਹੁਤ ਤੇਜ਼ੀ ਚੱਲ ਰਹੀ ਆ, ਲੰਬੀਆਂ ਲੰਬੀਆਂ ਲਾਈਨਾਂ ਲੱਗ ਚੁੱਕੀਆਂ। ਅਸੀਂ ਵੀ ਫਟਾਫਟ ਕਰੀ ਜਾਂਦੇ ਆ। ਸਵੇਰੇ 9 ਵਜੇ ਅਸੀਂ ਕੰਮ ਸਟਾਰਟ ਕਰ ਦਿੱਤਾ ਸੀਗਾ ਤੇ ਹਾਲੇ ਵੀ ਮਤਲਬ ਕਾਫੀ ਆ। ਤੇ ਮੇਰੇ ਹਿਸਾਬ ਦੇ ਨਾਲ ਅੱਜ ਅਸੀਂ ਜੇ ਜ਼ਿਆਦਾ ਨਾ ਲਾਈਏ ਤਾਂ 700 ਜਿਹੜਾ ਅਸੀਂ ਸਰਟੀਫਿਕੇਟ ਜਿਹੜਾ ਜਾਰੀ ਕਰਾਂਗੇ।
ਜਾਰੀ ਕਰੋਗੇ, ਹੈ ਨਾ?
ਹਾਂਜੀ, ਐਸਟੀਮੇਟ ਇਸ ਤੋਂ ਵੱਧ ਵੀ ਹੋ ਸਕਦਾ।
ਕਿੰਨੀ ਤਰੀਕ ਤੱਕ ਹੈ ਜੀ?
ਬਸ ਕਰੀ ਜਾਂਦੇ ਤਾਂ ਤੁਸੀਂ ਮੇਰੇ
ਡੇਟ?
ਇਹ 4 ਤਰੀਕ ਤੱਕ ਹੈ ਜੀ।
4 ਤਰੀਕ ਤੱਕ।
4 ਤਰੀਕ ਤੱਕ ਹੈ, ਉਸ ਤੋਂ ਬਾਅਦ ਫਿਰ ਮੈਂ ਤੇ ਇਸ ਤਰ੍ਹਾਂ ਹੈ, ਜਿਹੜਾ ਮੇਰੇ ਕੋਲ ਨੋ ਡਿਊ ਸਰਟੀਫਿਕੇਟ ਹੈ, ਐਨਓਸੀ ਮਿਲਦਾ, ਉਹਦੇ ਵਿੱਚ ਚੰਗੀ ਤਰ੍ਹਾਂ ਫਾਰਮ ਆਪਣੇ ਜਿਹੜਾ ਹੈਗੇ ਆ ਚੈੱਕ ਕਰਕੇ ਭਰ ਕੇ ਲਿਆਉਣ, ਤਾਂ ਕਿ ਕੋਈ ਵੀ ਆਬਜੈਕਸ਼ਨ ਨਾ ਲੱਗੇ। ਨਾਮਾਂ ਦੇ ਸਪੈਲਿੰਗ ਸਹੀ ਹੋਣੇ ਚਾਹੀਦੇ, ਪਿੰਡ ਦਾ ਨਾਂ ਸਹੀ ਹੋਣਾ ਚਾਹੀਦਾ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰਾਮਪਾਲ ਸਿੰਘ ਰਾਣਾ।
ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ, ਅੱਜ ਕਾਗਜ਼ ਭਰਨ ਆਏ ਜੀ?
ਹਾਂਜੀ, ਹਾਂਜੀ।
ਕਾਗਜ਼ ਭਰਤੇ ਤੁਸੀਂ?
ਹਾਂਜੀ, ਭਰਤੇ ਜੀ।
ਅੱਜ ਸਰਪੰਚੀ ਲੜਨੀ ਕਿ ਪੰਚੀ ਲੜ ਰਹੇ ਹੋ?
ਪੰਚੀ ਹੈ ਜੀ, ਪੰਚੀ।
ਹੈਂ?
ਪੰਚੀ ਹੈ।
ਕਿਹੜੇ ਪਿੰਡ ਤੋਂ ਤੁਸੀਂ ਆਏ?
ਫਤਿਹਗੜ੍ਹ ਤੋਂ।
ਫਤਿਹਗੜ੍ਹ ਤੋਂ।
ਪਿੰਡ ਫਤਿਹਗੜ੍ਹ ਜੀ।
ਪਹਿਲਾਂ ਵੀ ਲੜੇ ਆ ਜੀ ਪੰਚੀ?
ਹਾਂਜੀ, ਪੰਚ ਸੀ ਜੀ। ਪਹਿਲਾਂ ਵੀ ਸੀਗੇ।
ਤੇ
ਸਹਿਮਤੀ ਨਾਲ ਬਣੇ ਹੁਣ ਜੀ।
ਸਹਿਮਤੀ ਨਾਲ ਹੈ।
ਹੁਣ ਸਹਿਮਤੀ ਨਾਲ ਬਣ ਗਿਆ ਜੀ?
ਹਾਂਜੀ, ਹਾਂਜੀ।
ਇਹ ਤਾਂ ਹੈਂ?
ਸਰਪੰਚ ਵੀ ਸਹਿਮਤੀ ਨਾਲ ਬਣ ਗਿਆ ਜੀ। ਸਰਪੰਚ ਵੀ ਸਹਿਮਤੀ ਨਾਲ, ਪੰਚ ਵੀ ਸਹਿਮਤੀ ਨਾਲ।
ਸਰਪੰਚ, ਫਿਰ ਤਾਂ ਵਧਾਈਆਂ ਹੋ ਗਈਆਂ ਤੁਹਾਨੂੰ।
ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਮਹਾਰਾਜ, ਤੁਹਾਨੂੰ ਵੀ।
ਸਰਪੰਚ ਕੌਣ ਬਣਿਆ ਜੀ?
ਸਾਡੀ ਸੁਰਿੰਦਰ ਕੌਰ ਜੀ, ਫਤਿਹਗੜ੍ਹ ਤੋਂ।
ਫਤਿਹਗੜ੍ਹ ਤੋਂ।
ਹਾਂਜੀ, ਉਹ ਪਹਿਲਾਂ ਵੀ ਸਰਪੰਚ ਸੀ, ਦੁਬਾਰਾ ਫਿਰ ਉਹਨਾਂ ਨੇ ਬਣਾਤਾ।
ਜਿਹੜੇ ਪੰਚ ਆ ਉਹ ਵੀ ਸਹਿਮਤੀ ਨਾਲ ਹੀ ਆ?
ਉਹ ਵੀ ਸਹਿਮਤੀ ਨਾਲ ਹੋ ਗਏ ਜੀ।
ਚਲੋ, ਸਾਰਿਆਂ ਦਾ ਏਕਾ ਹੋ ਗਿਆ ਜੀ ਨਾ?
ਹਾਂਜੀ, ਹਾਂਜੀ।
ਪੂਰਾ ਪੂਰਾ ਪੂਰਾ।
ਚਲੋ, ਤੁਸੀਂ ਵਧਾਈ ਦੇ ਪਾਤਰ ਹੋ, ਧੰਨਵਾਦ ਜੀ।
ਤੁਹਾਨੂੰ ਬਹੁਤ ਬਹੁਤ
ਓਕੇ ਜੀ, ਓਕੇ।
ਜ਼ਰੂਰ ਜੀ, ਆਓ ਜੀ ਆਇਆਂ ਨੂੰ, ਜਦੋਂ ਮਰਜ਼ੀ ਆਓ।
ਧੰਨਵਾਦ
ਮੌਕਾ ਮਿਲੂਗਾ ਤੇ ਆਪਾਂ ਤੁਹਾਡੇ ਸੰਪਰਕ 'ਚ ਹੀ ਰਵਾਂਗੇ।
ਧੰਨਵਾਦ ਜੀ, ਧੰਨਵਾਦ।
ਤੁਸੀਂ ਗਰੀਬ ਲਈ ਜਾਂ ਕੋਈ ਵੀ ਉੱਦਾਂ ਦੀ ਵੀ ਆਪਾਂ ਗਰੁੱਪ ਬਣਾ ਕੇ ਹੈਲਪ ਕਰਾਂਗੇ, ਆਪਣੇ ਲੈਵਲ ਤੇ ਵੀ ਕਰਾਂਗੇ, NRIਆਂ ਕੋਲ ਵੀ ਸਹਿਯੋਗ ਮੰਗਾਂਗੇ, ਹੱਥ ਜੋੜ ਕੇ ਮਿਹਨਤ ਕਰ ਕਰਕੇ ਸਹਿਯੋਗ ਮੰਗਾਂਗੇ। ਆਪਾਂ ਕੰਮ ਗੁੱਡ ਕਰਨੇ ਆ ਪਿੰਡ ਵਾਸਤੇ, ਜੋ ਸਰਕਾਰ ਨੇ ਦੇਣਾ ਉਹ ਤਾਂ ਦੇਣਾ ਹੀ ਆ, ਆਪਣੇ ਤੌਰ ਤੇ ਵੀ ਫੰਡ ਇਕੱਠੇ ਕਰਕੇ।
Doaba ਨਿਊਜ਼ ਆਸ ਕਰਦਾ ਕਿ ਤੁਸੀਂ ਸਰਪੰਚ ਬਣੋਗੇ, ਅਸੀਂ ਤੁਹਾਡੇ ਨਾਲ ਰਵਾਂਗੇ।
Thank you, thank you very much ਜੀ, thank you, ਧੰਨਵਾਦ।
ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਭਾਈ, ਠੀਕ ਹੈ ਜੀ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਚਲੋ, ਚੜ੍ਹਦੀ ਕਲਾ ਚਾਹੀਦੀ।
ਤਾਂ ਅੱਜ ਕਿੱਦਾਂ ਪੇਪਰ ਭਰਨ ਆਏ ਸੀ ਜੀ?
ਹਾਂਜੀ ਹਾਂਜੀ, ਆਪਾਂ ਪੇਪਰ ਭਰਨ ਆਏ ਸੀਗੇ।
ਪਿੰਡ ਕਿਹੜਾ ਜੀ ਤੁਹਾਡਾ?
ਮੇਰਾ ਪਿੰਡ ਖਲਵਾੜਾ ਜੀ।
ਫਗਵਾੜਾ ਜੀ?
ਜੀ ਜੀ।
ਤੇ ਪੰਚੀ ਦੇ ਭਰ ਰਹੇ ਕਿ ਸਰਪੰਚੀ ਦੇ ਭਰ ਪੇਪਰ?
ਐਜੇ ਤੌਰ ਤੇ ਮੈਂ ਪੰਚੀ ਦੇ ਪੇਪਰ ਭਰਨ ਆਇਆ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਸਰਪੰਚ ਕੌਣ ਹੈ ਜੀ?
ਸਰਪੰਚ ਸਾਡੇ ਸਤਿਕਾਰਯੋਗ ਸਾਡੇ ਮਾਤਾ ਜੀ ਆ, ਉਹਨਾਂ ਨੂੰ ਸਰਪੰਚੀ ਤੇ ਅਸੀਂ ਖੜੇ ਕੀਤਾ ਜੀ।
ਨਹੀਂ, ਸਰਬਸੰਮਤੀ ਨਾਲ ਹੋ ਗਈ ਜਾਂ ਮਤਲਬ ਪੇਪਰ ਭਰ?
ਸਰਬਸੰਮਤੀ ਨਾਲ ਨਹੀਂ, ਇਲੈਕਸ਼ਨ ਹੋ ਗਿਆ ਜੀ।
ਇਲੈਕਸ਼ਨ ਹੋ ਗਿਆ।
ਹਾਂਜੀ ਹਾਂਜੀ।
ਤੇ ਕਿੰਨੇ ਪੰਚ ਤੁਹਾਡੇ ਆ ਜੀ?
ਅਸੀਂ ਆਪਣਾ ਪੂਰਾ ਕਾਲਮ ਕਰਕੇ ਹੀ ਸੱਤ ਪੰਚ ਆਪਣੇ ਖੜੇ ਕੀਤੇ ਆ ਜੀ, ਤੇ ਅੱਠਵਾਂ ਸਾਡਾ ਸਰਪੰਚ ਸਾਹਿਬ ਸਾਡੇ ਮਾਤਾ ਜੀ ਆ ਸਤਿਕਾਰਯੋਗ।
ਕੀ ਉਮੀਦ ਰੱਖਦੇ ਹੋ, ਜਿੱਤ ਆਸ ਹੈ ਹੁਣ ਜੀ ਜਿੱਤਣ ਦੀ?
ਦੇਖੋ ਜੀ, ਪਿੰਡ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਆ, ਠੀਕ ਹੈ ਜੀ। ਸਾਡੀ ਟੀਮ ਜਿਹੜੀ ਬਹੁਤ ਸਮਝਦਾਰ ਟੀਮ ਆ, ਲੋਕਾਂ 'ਚ ਵਿਚਰਨ ਵਾਲੀ ਟੀਮ ਆ, ਲੋਕਾਂ ਦੇ ਘਰ ਬੈਠੇ ਕੰਮ ਕਰਨ ਵਾਲੀ ਟੀਮ ਆ। ਇਸ ਕਰਕੇ ਪਿੰਡ ਦਾ ਸਾਨੂੰ ਬਹੁਤ ਸਹਿਯੋਗ ਆ। ਮਾਲਕ ਕਿਰਪਾ ਕਰੇ ਤਾਂ ਇਹ ਜਿਹੜੀ ਆ ਫਤਿਹ ਹੋਏਗੀ।
ਤੁਹਾਨੂੰ ਕਿਹੜੀ ਪਾਰਟੀ ਤੋਂ ਲੜ ਰਹੇ ਜੀ ਤੁਸੀਂ?
ਅਸੀਂ ਇਸ ਵੇਲੇ ਪਿੰਡ ਦੇ ਭਾਈਚਾਰੇ ਦੇ ਹਿਸਾਬ ਨਾਲ ਹੀ ਲੜ ਰਹੇ ਹਾਂ, ਕਿਸੇ ਪਾਰਟੀ ਦੇ ਸਿੰਬਲ ਤੇ ਨਹੀਂ ਲੜ ਰਹੇ।
ਕਿਸੇ ਦਾ ਮੰਨ ਲਓ ਸਾਥ ਨਹੀਂ ਪਾਰਟੀ ਦਾ?
ਕਿਸੇ ਪਾਰਟੀ ਦਾ ਕੋਈ ਸਾਥ ਨਹੀਂ ਜੀ, ਪਿੰਡ ਦਾ ਭਾਈਚਾਰੇ ਦਾ ਸਾਥ।
ਭਾਈਚਾਰੇ ਦਾ।
ਹਾਂ।
ਕੀ ਨਾਂ ਜੀ ਦਾ, ਇੱਕ ਵਾਰੀ ਫੇਰ ਦੱਸ ਦਿਓ।
ਮੇਰਾ ਨਾਂ ਜੀ ਕਸ਼ਮੀਰ ਸਿੰਘ ਖਲਵਾੜਾ।
ਧੰਨਵਾਦ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸੋਨੂ ਭਾਈ ਤੁਹਾਡਾ ਨਾਂ ਜੀ?
ਜੀ, ਹਾਂਜੀ ਹਾਂਜੀ।
ਐਤਕੀ ਚੋਣ ਲੜ ਰਹੇ ਹੋ?
ਬਿਲਕੁਲ ਜੀ।
ਕਿਹੜੇ ਪਿੰਡ ਤੋਂ?
ਚਹੇੜੂ ਪਿੰਡ ਤੋਂ।
ਪਹਿਲਾਂ ਵੀ ਲੜੀਆਂ ਚੋਣਾਂ?
ਪਹਿਲਾਂ 2008 ਤੋਂ 13 ਤੱਕ ਸਰਪੰਚ ਰਿਹਾ ਜੀ, ਫਿਰ 13 18 ਤੱਕ ਪੰਚ ਰਿਹਾ।
ਤੇ ਹੁਣ ਕਿੱਦਾਂ ਫੇਰ ਦੁਬਾਰਾ ਮਨ ਚ ਆਈ ਵੀ ਮੈਂ ਸਰਪੰਚ ਦੇ ਕਾਗਜ਼ ਭਰਨੇ, ਕਿਸ ਤਰ੍ਹਾਂ ਲੱਗਦਾ?
ਚਲੋ ਜੀ, ਇਹ ਤਾਂ ਚਾਹਵਾਨ ਸੀ, ਜਨਰਲ ਸੀਟ ਹੋਈ ਹੈ ਸਾਡੇ, ਪਿਛਲੀ ਵਾਰ, ਪਿਛਲੀ ਤੋਂ ਪਿਛਲੀ ਵਾਰ ਰਿਜ਼ਰਵ ਸੀਗੀ। ਤੇ ਚਲੋ ਪਿੰਡ ਬਾਕੀ ਸਾਡੇ ਬੰਦੇ ਪਾਰਟੀਆਂ ਖੜਨਾ ਪੈਂਦਾ ਜੀ ਪਿੰਡ, ਲੋਕ ਕਹਿੰਦੇ ਆ ਕਿ ਤੁਸੀਂ ਖੜੇ ਹੋਵੋ।
ਹੋ ਸਕਦਾ ਤੁਹਾਡਾ ਕੰਮ ਵਧੀਆ ਪਤਾ ਤੁਹਾਨੂੰ ਕਹਿੰਦੇ ਆ।
ਚਲੋ ਇਹ ਤਾਂ ਹੁਣ ਜੀ ਨੂੰ ਪਤਾ ਲੱਗ ਹੀ ਜਾਣਾ 15 ਅਕਤੂਬਰ ਨੂੰ।
ਦੂਸਰੇ ਸਰਪੰਚ ਸਾਹਿਬ ਜਿਹੜੇ ਸੀ ਉਹ ਤਿਆਰ ਹੈ ਤੁਹਾਡੇ ਨਾਲ, ਐਗਰੀ ਹੈ?
ਨਹੀਂ ਨਹੀਂ, ਮੇਰੇ ਨਾਲ ਨਹੀਂ ਐਗਰੀ, ਉਹ ਦੂਸਰੇ ਧੜੇ ਨਾਲ ਖੜੇ ਆ ਜੀ।
ਅੱਛਾ, ਤੁਹਾਡਾ ਸਾਥ ਨਹੀਂ ਦੇ ਰਹੇ?
ਨਹੀਂ ਜੀ।
ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਨਹੀਂ, ਚਲੋ ਠੀਕ ਹੈ ਜੀ, ਉਹਨਾਂ ਨੂੰ ਵੀ ਸ਼ੁਭ ਇੱਛਾਵਾਂ।
ਠੀਕ ਹੈ ਜੀ।
ਸਾਡੇ ਟੰਡਾ ਜੀ ਮੇਰੇ ਨਾਲ ਮੌਜੂਦ ਆ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਟੰਡਾ ਜੀ, ਪਹਿਲਾਂ ਤਾਂ ਕੀ ਹਾਲ ਚਾਲ ਹੈ ਜੀ ਤੁਹਾਡਾ?
ਬਹੁਤ ਵਧੀਆ। ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ, Doaba news 24 ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਕਵਰੇਜ ਕਰਨ ਆਏ ਹੋ। ਔਰ ਚੋਣਾਂ ਨੂੰ ਲੈ ਕੇ ਪਿੰਡ ਚਹੇੜੂ ਤੋਂ ਵਾਰਡ ਨੰਬਰ 2 ਤੋਂ ਮੈਨੂੰ ਪਿੰਡ ਵਾਸੀਆਂ ਨੇ, ਸਮੂਹ ਨੌਜਵਾਨਾਂ ਨੇ ਉਮੀਦਵਾਰ ਬਣਾਇਆ ਆ। ਔਰ ਮੈਂ ਸਿਰਫ ਇੱਕ ਬੇਨਤੀ ਕਰਾਂਗਾ ਕਿ ਜਿਵੇਂ ਪੰਚਾਇਤੀ ਚੋਣਾਂ ਦੇ ਵਿੱਚ ਪਿੰਡਾਂ ਦੇ ਵਿੱਚ ਧੜੇਬੰਦੀ ਬਣਦੀ ਆ, ਪਾਰਟੀਬਾਜ਼ੀ ਬਣਦੀ ਆ, ਉਸ ਤੋਂ ਉੱਪਰ ਉੱਠ ਕੇ ਸਾਨੂੰ ਪਿੰਡ ਦੇ ਵਿਕਾਸ ਵੱਲ ਔਰ ਭਾਈਚਾਰੇ ਨੂੰ ਜਿਹੜੀ ਆ ਉਹ ਸਾਨੂੰ ਵੱਧ ਤੋਂ ਵੱਧ ਮਹੱਤਤਾ ਦੇਣੀ ਚਾਹੀਦੀ ਆ। ਚੋਣਾਂ ਆਂਦੀਆਂ ਜਾਂਦੀਆਂ ਰਹਿੰਦੀਆਂ ਆ, ਇਨਸਾਨ ਨਹੀਂ ਮਿਲਦਾ। ਇਸ ਕਰਕੇ ਜਿਹੜੀ ਆ ਮਹੱਤਤਾ ਉਹ ਤੁਸੀਂ ਭਾਈਚਾਰੇ ਨੂੰ ਔਰ ਪਿੰਡ ਦੇ ਵਿਕਾਸ ਵਾਸਤੇ ਸੋਚ ਲਾਓ। ਇਹ ਨਾ ਹੋਵੇ ਵੀ ਉਹਦਾ ਰਾਸ਼ਨ ਕਾਰਡ ਕਟਾਤਾ ਤੇ ਉਹਦਾ ਕਟਾਤਾ, ਇਹ ਪੰਚਾਇਤਾਂ ਦੇ ਕੰਮ ਨਹੀਂ ਹੁੰਦੇ। ਪੰਚਾਇਤਾਂ ਦਾ ਕੰਮ ਹੁੰਦਾ ਕਿ ਪਿੰਡ ਦੇ ਵਿਕਾਸ ਨੂੰ ਲੀਹਾਂ ਤੇ ਲੈ ਕੇ ਜਾਣਾ, ਨੌਜਵਾਨਾਂ ਨੂੰ ਜਿਹੜਾ ਉਹ ਨਸ਼ੇ ਤੋਂ ਰੋਕ ਕੇ ਖੇਡਾਂ ਵੱਲ ਪ੍ਰੇਰਿਤ ਕਰਨਾ।
ਤੁਸੀਂ ਕੀ ਮੰਨਦੇ ਹੋ, ਜੇ ਕੋਈ ਤੁਹਾਨੂੰ ਵੋਟ ਪਾਵੇ ਜਾਂ ਨਾ ਪਾਵੇ, ਤੁਸੀਂ ਕੀ ਮੰਨਦੇ ਹੋ ਪਹਿਲ ਦੇ ਆਧਾਰ ਤੇ ਕੰਮ ਹੋਣਾ ਚਾਹੀਦਾ?
ਬਿਲਕੁਲ ਜੀ, ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ। ਇਹ ਡੈਮੋਕ੍ਰੇਸੀ ਆ, ਇੰਡੀਅਨ ਦੇਸ਼ ਆ ਦਾ ਜਿਹੜਾ ਵਿਕਾਸ ਆ, ਪਿੰਡ ਦੇ ਕੰਮ ਆ, ਆਪਣੇ ਸਮਾਜ ਦੇ ਕੰਮ ਆ, ਉਹ ਪਹਿਲ ਦੇ ਆਧਾਰ ਤੇ ਔਰ ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਨੇ ਚਾਹੀਦੇ ਆ। ਤਾਂ ਹੀ ਸਾਡੇ ਪਿੰਡਾਂ ਦਾ ਵਿਕਾਸ ਹੋ ਸਕੇਗਾ ਤੇ ਤਾਂ ਹੀ ਸਾਡੀ ਜਿਹੜੀ ਨੌਜਵਾਨੀ ਆ, ਇਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਚਾਹੀਦਾ ਆ, ਖੇਡਾਂ ਵੱਲ ਪ੍ਰੇਰਿਤ ਕਰਨਾ ਚਾਹੀਦਾ।
ਕੀ ਤੁਹਾਡੀਆਂ ਗੱਲਾਂ ਸਾਰੀਆਂ ਠੀਕ ਲੱਗੀਆਂ ਸਾਨੂੰ, ਪਰ ਅਸੀਂ ਤੁਹਾਨੂੰ ਸਵਾਲ ਇਹ ਪੁੱਛਦੇ ਹਾਂ, ਲੋਕਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਲੋਕਾਂ ਨੂੰ ਇਹੀ ਮੈਸੇਜ ਹੈ ਜੀ ਕਿ ਭਾਈਚਾਰੇ ਦੇ ਨਾਲ ਜਿਹੜੀ ਆ ਸਾਂਝ ਰੱਖੋ, ਪਾਰਟੀਬਾਜ਼ੀ ਤੋਂ ਉੱਪਰ ਉੱਠੋ।
ਧੰਨਵਾਦ ਜੀ, ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਰਦਾਰ ਗੁਰਮੁਖ ਸਿੰਘ ਜੀ, ਤੁਸੀਂ ਸ਼ਹਿਰ ਦੇ ਵਿੱਚ ਔਰ ਗਰੀਬਾਂ ਦੀ ਆਵਾਜ਼ ਨੂੰ ਬਹੁਤ ਬੁਲੰਦ ਕੀਤਾ ਹੈ, ਸਮਾਜ ਦੇ ਲਈ ਕੰਮ ਕਰਦੇ ਹੋ ਔਰ ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਬਾਬਾ ਜੀ, ਅੱਜ ਦੇਖੋ ਆਪਾਂ ਚੋਣਾਂ ਦੇ ਕਾਗਜ਼ ਸਾਰੇ ਭਰਨ ਆਏ ਆ।
ਬਿਲਕੁਲ।
ਹਰ ਇੱਕ ਪਿੰਡ ਤੋਂ ਆਏ ਆ, ਹਰ ਇੱਕ ਸ਼ਹਿਰ ਤੋਂ ਆ ਰਹੇ ਆ।
ਬਿਲਕੁਲ ਜੀ, ਬਿਲਕੁਲ।
ਤੇ ਤੁਹਾਨੂੰ ਕਿਵੇਂ ਲੱਗ ਰਿਹਾ ਵੀ ਇਹ ਇਸ ਤਰ੍ਹਾਂ ਹੋਣਾ ਚਾਹੀਦਾ?
ਦੇਖੋ, ਜਿਹੜਾ ਬਹੁਤ ਇੱਥੇ ਹੈ ਤਾਂ ਸਵੇਰ ਦੇ ਕੋਈ ਧੱਕੇ ਖਾਂਦੇ ਆ, ਕੋਈ ਸਰਕਾਰ ਦਾ ਡਿਸਪਲਿਨ ਨਹੀਂ ਹੈਗਾ। ਕਾਗਜ਼ ਪੱਤਰ ਭਰਨ ਦਾ, 10 ਬੰਦਿਆਂ ਤੋਂ ਸਾਈਨ ਕਰਾਉਣੇ, ਕੋਈ ਇੱਥੇ ਮਤਲਬ ਸਵੇਰ ਦੇ ਆਏ ਹੋ ਤਾਂ ਦੇਖ ਲਓ ਅੱਜ 2:30 ਵੱਜ ਗਏ ਆ, ਭੁੱਖੇ ਇੱਥੇ ਆਏ ਲੋਕ ਆਏ ਆ। ਥੋੜ੍ਹਾ ਜਿਹਾ ਡਿਸਪਲਿਨ ਹੋਣਾ ਚਾਹੀਦਾ, ਕਿਤੇ ਵੱਡਾ ਹਾਲ ਹੋਵੇ, ਉੱਥੇ ਕੈਬਨ ਬਣੇ ਹੋਣ, ਅਗਲਾ ਆਵੇ, ਟਰਨ ਬਾਈ ਟਰਨ ਸਾਈਨ ਕਰਾਵੇ, ਬਹੁਤ ਜਲਦੀ ਮਤਲਬ ਕੰਮ ਹੋ ਜਾਵੇ।
ਯਾਨੀ ਪ੍ਰੋਸੈਸ ਕੰਮ ਦਾ ਹੋਣਾ ਚਾਹੀਦਾ।
ਬਿਲਕੁਲ ਡਿਸਪਲਿਨ ਹੋਣਾ ਚਾਹੀਦਾ। ਕੋਈ ਡਿਸਪਲਿਨ ਨਹੀਂ ਸਰਕਾਰਾਂ ਦਾ, ਕੋਈ ਪੁੱਛਦੇ ਨਹੀਂ, ਕਿਉਂਕਿ ਲੋਕ ਪਿੰਡਾਂ ਦੇ ਆ, ਭੁੱਖੇ ਤਿਹਾਏ ਮਰਨ ਡਏ ਵਿਚਾਰੇ, ਧੱਕੇ ਖਾਣ ਡਏ ਆ। ਇਸ ਕਰਕੇ ਕੋਈ ਵੀ ਸਰਕਾਰ ਦੀ ਕਾਰਜਕਾਰੀ ਵਧੀਆ ਢੰਗ ਨਾਲ ਨਹੀਂ ਚੱਲ ਰਹੀ। ਪੰਚਾਇਤਾਂ ਦਾ ਦੇਖੋ 6 ਮਹੀਨੇ ਹੋ ਗਏ, ਕਦੀ ਬੰਦ ਕਦੀ ਬੰਦ। ਚਲੋ ਹੋ ਗਿਆ, ਐਲਾਨ ਕਰ ਦਿੱਤਾ, ਪਰ ਕੋਈ ਡਿਸਪਲਿਨ ਦੇ ਨਾਲ ਹੋਣਾ ਚਾਹੀਦਾ। ਬਾਕੀ ਮੈਂ ਬੇਨਤੀ ਜ਼ਰੂਰ ਸਰਕਾਰਾਂ ਨੂੰ ਕਰਦਾ ਕਿ ਜੋ ਅੱਜ ਤੱਕ ਪਿੰਡਾਂ ਦੇ ਸਰਪੰਚਾਂ ਨੇ ਵਿਕਾਸ ਕੀਤਾ ਆ, ਉਸ ਦੀ ਕਾਂਗਰਸ ਸਰਕਾਰ ਦੀ ਮਿਹਰਬਾਨੀ ਨਾਲ ਹੀ ਵਿਕਾਸ ਕੀਤਾ ਆ। ਇਸ ਸਰਕਾਰ ਨੂੰ 2.5 ਤੋਂ ਮੇਰਾ ਖਿਆਲ ਤੀਜਾ ਸਾਲ ਲੱਗਦਾ ਆ। ਮੈਂ ਚਾਹੁੰਦਾ ਕਿ ਇਹਨਾਂ ਨੇ 10 ਰੁਪਈਏ ਵੀ ਕਿਸੇ ਪਿੰਡ ਨੂੰ ਨਹੀਂ ਦਿੱਤੇ ਤੇ ਦਾਅਵਾ ਕਰੀ ਜਾਂਦੇ ਅਸੀਂ ਪਿੰਡਾਂ ਦਾ ਵਿਕਾਸ ਬਹੁਤ ਕੀਤਾ। ਮੈਂ ਦਾਅਵੇ ਨਾਲ ਕਹਿੰਦਾ ਕਿ ਪਿੰਡਾਂ ਦਾ ਵਿਕਾਸ ਕਾਂਗਰਸ ਸਰਕਾਰ ਅਜੇ ਵੀ ਕਰ ਰਹੀ ਆ।
ਜਿਹੜੀ ਹੁਣ ਦੀ ਸਰਕਾਰ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹਦੀ ਸਰਕਾਰ ਨਾਲ ਇਹਨਾਂ ਦਾ ਕੋਈ ਮੌਜੂਦਾ ਅਜੇ ਬਹੁਤਾ ਕੋਈ ਇਹਨਾਂ ਨੇ ਹੱਲਾਸ਼ੇਰੀ ਦੇ ਨਾਲ ਪਿੰਡਾਂ ਦਾ ਕੋਈ ਚੱਕਿਆ ਨਹੀਂ, ਕੋਈ ਪਿੰਡਾਂ ਨੂੰ ਤਰੱਕੀ ਨਹੀਂ ਦਿੱਤੀ। ਗਲੀਆਂ ਨਾਲੀਆਂ ਟੁੱਟੀਆਂ ਆ, ਬੁਰੇ ਹਾਲ ਆ। ਸਾਡਾ ਚਹੇੜੂ ਦਾ ਹੀ ਜਾ ਕੇ ਕਿਤੇ ਤੁਹਾਨੂੰ ਸਰਵਾ ਕਰਾ ਦਈਏ ਤੇ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਸਾਰੀ ਸੜਕ ਪੱਟ ਹੋਈ ਆ, ਕੋਈ ਖਾਲਿਆਂ ਦੀ ਸਫਾਈ ਨਹੀਂ, ਮਤਲਬ ਬਹੁਤ ਮੰਦਾ ਹਾਲ ਆ। ਕੋਈ ਲਾਈਟਾਂ ਨਹੀਂ, ਕੋਈ ਵੀ ਕਿਸੇ ਤਰ੍ਹਾਂ ਕੋਈ ਵੀ ਮਤਲਬ ਖੁਸ਼ ਨਹੀਂ। ਤੇ ਇਸ ਕਰਕੇ ਦੇਖੋ, ਅਸੀਂ ਕੋਸ਼ਿਸ਼ ਕੀਤੀ ਵੀ ਨਵੀਂ ਪੰਚਾਇਤ ਆਵੇ ਤੇ ਉਹਨਾਂ ਨੂੰ ਵੀ ਬੇਨਤੀ ਆ ਕਿ ਜੀ ਜਾਨ ਦੇ ਨਾਲ ਪਿੰਡ ਲਈ ਸਵਾਰਨ ਲਈ ਜ਼ਿਆਦਾ ਪਹਿਲ ਦਿੱਤੀ ਜਾਵੇ। ਗੱਲ ਆ ਵੀ ਬੰਦਾ ਸਰਪੰਚ ਬਣਨ ਮੌਕੇ ਜ਼ਰੂਰ ਕਹਿੰਦਾ ਮੈਂ ਕਰੂੰ, ਪਰ ਬਾਅਦ ਵਿੱਚ ਉਹ ਦਿਲਚਸਪੀ ਨਹੀਂ ਦਿੰਦਾ। ਤੇ ਇਸ ਕਰਕੇ ਮੈਂ ਤਾਂ ਬੇਨਤੀ ਕਰੂੰਗਾ।
ਤੁਹਾਡਾ ਕਹਿਣਾ ਕੀ ਹੈ, ਜਿਹੜੇ ਸਰਪੰਚ ਕਹਿਣ ਦੇ ਵੇਲੇ ਗੱਲਾਂ ਹੋਰ ਹੁੰਦੀਆਂ, ਜਦੋਂ ਮੌਕੇ ਤੇ ਬਦਲ ਜਾਂਦੇ ਆ ਜੀ?
ਬਸ ਦੇਖੋ ਜੀ, ਜਿਸ ਮੌਕੇ ਹੁਣ ਵੋਟਾਂ ਲੈਣੀਆਂ, ਮੌਕਾ ਦਿਓ, ਇੱਕ ਹੋਰ ਮੌਕਾ ਦਿਓ। ਕਈ 11-11 ਸਾਲ ਦੇ ਵੀ ਆ, ਮਤਲਬ ਕੰਮ ਨਹੀਂ ਪਿੰਡਾਂ ਦਾ ਹੋਇਆ। ਜੇ ਪਿੰਡਾਂ ਦਾ ਕੰਮ ਹੋਵੇ ਤਾਂ ਕਿਸੇ ਨੂੰ ਇਹ ਜਦੋਜਹਿਦ ਕਰਨੇ ਦੀ ਲੋੜ ਹੀ ਨਹੀਂ। ਅਗਲਾ ਸਰਸਮ ਕੰਮ ਦੇਖਣਾ ਪਿੰਡ ਨੇ। ਇਸ ਕਰਕੇ ਕੰਮ ਨਹੀਂ ਹੁੰਦਾ, ਫਿਰ ਅਗਲਾ ਕਹਿੰਦਾ ਹੁਣ ਮੇਰੀ 5 ਸਾਲ ਚੱਲਦੀ, ਜੋ ਮਰਜ਼ੀ ਕਰੋ, ਜੋ ਮਰਜ਼ੀ ਕਰੋ।
ਕੀ ਨਾਂ ਜੀ ਤੁਹਾਡਾ?
ਇਸ ਕਰਕੇ ਮਤਲਬ ਨਹੀਂ ਆ, ਧਿਆਨ ਦੇਣਾ ਚਾਹੀਦਾ। ਮੈਂ ਕਹਿੰਦਾ ਕਿਸੇ ਸਰਪੰਚ ਕੋਲ ਟਾਈਮ ਨਹੀਂ ਤੇ ਉਹਨੂੰ ਪਿੰਡ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ। ਤੇ ਇਸ ਕਰਕੇ ਮੈਂ ਬੇਨਤੀ ਕਰਦਾ ਸਾਰਿਆਂ ਪੇਂਡੂ ਵਾਸੀਆਂ ਨੂੰ, ਆਪਣੇ ਢੰਗ ਨਾਲ ਵਧੀਆ ਮੈਂਬਰ ਚੁਣੋ, ਕੋਈ ਡਰਨ ਦੀ ਨਹੀਂ ਲੋੜ। ਜਿਹੜਾ ਵੀ ਚੰਗਾ ਤੁਹਾਨੂੰ ਆਸ ਆ ਉਸ ਦੀ ਕਰੋ, ਲੀਕ ਦੇ ਵਕੀਰ ਨਾ ਹੋਵੇ ਮੇਰੀ ਇਹਦੇ ਨਾਲ। ਤੁਸੀਂ ਉਹਦਾ 5 ਸਾਲ ਦਾ ਕਾਰਜਕਾਰੀ ਦੇਖੋ, ਚੰਗਾ ਕੀਤਾ ਉਹਨੂੰ ਪਾਵੋ, ਨਹੀਂ ਤਾਂ ਫਿਰ ਨਵੇਂ ਬੰਦੇ ਨੂੰ ਪਾਵੋ।
ਬਿਲਕੁਲ ਠੀਕ ਹੈ ਜੀ।
ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।